ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਵਿੱਚ ਦਾਸ ਦੇ ਮਿੱਤਰ ਹਨ ਉਹਨਾਂ ਦੀਆਂ ਦੋ ਬੱਚੀਆਂ ਹਨ ਦੋਵੇਂ ਕਾਲਜ ਵਿੱਚ ਪੜ੍ਹਦੀਆਂ ਹਨ ਕੁਝ ਕੋਸਾਲ ਪਹਿਲੇ ਦੀ ਗੱਲ ਹੈ ਅਸੀਂ ਕੀਰਤਨ ਦੀ ਹਾਜ਼ਰੀ ਲਈ ਦਿੱਲੀ ਗਏ ਤੇ ਉਹ ਪਰਿਵਾਰ ਦਾਸ ਨੂੰ ਮਿਲਿਆ ਬੜੇ ਪਰੇਸ਼ਾਨ ਅੱਖਾਂ ਭਰੀਆਂ ਦਾਸ ਨੇ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਹ ਕਹਿਣ ਲੱਗੇ ਮੇਰੀਆਂ ਦੋ ਜਵਾਨ ਬੱਚੀਆਂ ਹਨ ਸਾਡੇ ਬਿਲਕੁਲ ਨਾਲ ਦੇ ਘਰ ਵਿੱਚ ਇੱਕ ਨੌਜਵਾਨ ਲੜਕਾ ਹੈ ਉਹ ਕੁਝ ਬਦਮਾਸ਼ ਕਿਸਮ ਦਾ ਹੈ ਤੇ ਮੇਰੀਆਂ ਬੱਚੀਆਂ ਨੂੰ ਬਹੁਤ ਪਰੇਸ਼ਾਨ ਕਰਦਾ ਹੈ। ਇਥੋਂ ਤੱਕ ਕੇ ਬੱਚੀਆਂ ਦਾ ਘਰੋਂ ਨਿਕਲਣਾ ਔਖਾ ਹੋ ਗਿਆ ਹੈ। ਅਸੀਂ ਸ਼ਰਾਫਤ ਦੇ ਮਾਰੇ ਜਾਂ ਇਹ ਕਹਿ ਲਓ ਕਿ ਬੱਚੇ ਆ ਹਨ, ਕੁਝ ਕੰਮ ਨਹੀਂ ਸਕਦੇ। ਉਸਦੇ ਪਰਿਵਾਰ ਵਾਲੇ ਵੀ ਆਪਣੇ ਬਦਮਾਸ਼ ਪੁੱਤਰ ਦੀ ਪਿੱਠ ਠੋਕਦੇ ਹਨ। ਉਸ ਦੀ ਤਰਫਦਾਰੀ ਕਰਦੇ ਹਨ। ਸਾਨੂੰ ਰੋਜ਼ ਧਮਕੀਆਂ ਦਿੰਦੇ ਹਨ ਕਿ ਆਪਣੇ ਇੱਕ ਬੱਚੇ ਦਾ ਵਿਆਹ ਸਾਡੇ ਮੁੰਡੇ ਨਾਲ ਕਰ ਦੇਵੋ ਉਹ ਬਦਮਾਸ਼ ਕਿਸਮ ਦਾ ਲੜਕਾ ਹੈ ਸਿੱਖ ਹੋਣ ਦੇ ਬਾਵਜੂਦ ਕੇਸ ਕਤਲ ਕਰਵਾਏ ਹੋਏ ਹਨ ਰੋਜ਼ ਸ਼ਰਾਬ ਪੀ ਕੇ ਬੜਕਾ ਮਾਰਦਾ ਹੈ ਇਥੋਂ ਤੱਕ ਗਿਰੀ ਹੋਈ ਹਰਕਤ ਕਰਦੇ ਹਨ ਕਿ ਸਾਡੀ ਬੱਚੀ ਦੀ ਕਿਧਰੇ ਕੋਈ ਰਿਸ਼ਤੇ ਦੀ ਗੱਲ ਚੱਲਦੀ ਹੈ ਤਾਂ ਉਹ ਪਤਾ ਨਹੀਂ ਕਿਵੇਂ ਸੂ ਲੈ ਲੈਂਦੇ ਹਨ ਤੇ ਉਥੇ ਬੱਚੀਆਂ ਬਾਰੇ ਗਲਤ ਗੱਲਾਂ ਕਰਕੇ ਕ੍ਰਿਸ਼ਤਾ ਨਹੀਂ ਹੋਣ ਦਿੰਦੇ ਅਸੀਂ ਬਹੁਤ ਪਰੇਸ਼ਾਨ ਹਾਂ ਸਮਝ ਨਹੀਂ ਆਉਂਦੀ ਕੀ ਕਰੀਏ ਨਾ ਮਕਾਨ ਛੱਡ ਸਕਦੇ ਹਾਂ ਨਾ ਹੀ ਉਹਨਾਂ ਬਦਮਾਸ਼ਾਂ ਨਾਲ ਮੱਥਾ ਲਗਾ ਸਕਦੇ ਹਾਂ ਧੀਆਂ ਦਾ ਤਨ ਹੈ ਬਦਮਾਸ਼ੀ ਦੇ ਡਰ ਤੋਂ ਪੁਲਿਸ ਵਿੱਚ ਰਿਪੋਰਟ ਵੀ ਨਹੀਂ ਦੇ ਸਕਦੇ ਡਰਦੇ ਵੀ ਹਾਂ ਕਿ ਉਹ ਬਦਮਾਸ਼ ਪਤਾ ਨਹੀਂ ਕੀ ਹਰਕਤ ਕਰ ਦੇਣ ਤੇ ਬਾਅਦ ਵਿੱਚ ਸਾਨੂੰ ਪਛਤਾਉਣਾ ਪਵੇ ਦਾਸ ਨੇ ਜਦੋਂ ਸਾਰੀ ਗੱਲ ਸੁਣੀ ਤਾਂ ਗੁਰੂ ਦਾ ਹੁਕਮ ਬਣ ਕੇ ਬੇਨਤੀ ਕੀਤੀ ਕਿ ਤੁਸੀਂ ਭਾਵੇਂ ਸਾਰਾ ਪਰਿਵਾਰ ਰਲ ਕੇ ਪੰਜ ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰੋ ਤੇ ਹਫਤੇ ਬਾਅਦ ਕਿਸੇ ਨਜ਼ਦੀਕ ਦੇ ਗੁਰੂ ਅਸਥਾਨ ਤੇ ਦੇਖ ਕਰਾ ਕੇ ਅਰਦਾਸ ਕਰੋ ਕਿ ਸਤਿਗੁਰੂ ਤੁਸੀਂ ਤਾਂ ਆਪਨਾਰੀ ਦੀ ਇੱਜ਼ਤ ਦੀ ਰਾਖੀ ਕਰਦੇ ਹੋ ਇਹ ਬੱਚੀਆਂ ਤੁਹਾਡੀਆਂ ਹਨ ਇਹਨਾਂ ਦੀ ਆਪ ਹੀ ਰਾਖੀ ਕਰੋ ਇਹ ਮਸਲਾ ਆਪ ਹੀ ਹੱਲ ਕਰੋ ਦਾਸ ਦੀ ਬੇਨਤੀ ਤੇ ਉਹਨਾਂ ਦੇ ਸਾਰੇ ਪਰਿਵਾਰ ਨੇ ਪੂਰਾ ਨਿਸ਼ਚਾ ਕਰਕੇ ਸੁਖਮਨੀ ਸਾਹਿਬ ਦੇ ਰੋਜ਼ ਦੇ ਪੰਜ ਪਾਠ ਕਰਨੇ ਸ਼ੁਰੂ ਕਰ ਦਿੱਤੇ ਸੋਚ ਤੋਂ ਵੀ ਪਰੇ ਦੀ ਗੱਲ ਇਸ ਪਾਣੀ ਨੇ ਪਤਾ ਨਹੀਂ ਕੀ ਲੀਲਾ ਰਚਾਈ ਜਾਂ ਕੀ ਚੋਜ ਬਣਿਆ ਇਹ ਤਾਂ ਜਾਂ ਗੁਰੂ ਪਤਸ਼ਾਹ ਜਨ ਜਾਂ ਉਸ ਲੜਕੇ ਦੇ ਪਰਿਵਾਰ ਨੂੰ ਪਤਾ ਹੋਵੇਗਾ ਕਿ ਉਹਨਾਂ ਉੱਤੇ ਕੀ ਜੋਰ ਪਿਆ ਤੇ ਕਾਦਾ ਜੋਰ ਪਿਆ ਕਿ ਕੋਈ ਛੇ ਕੁ ਮਹੀਨੇ ਬਾਅਦ ਨੜਕਿਆਂ ਦੇ ਮਾਤਾ ਪਿਤਾ ਖੁਸ਼ੀ-ਖੁਸ਼ੀ ਆਏ ਤੇ ਕਹਿਣ ਲੱਗੇ ਕਿ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਸਦਕਾ ਪਤਾ ਨਹੀਂ ਉਸ ਪਰਿਵਾਰ ਦਾ ਮੂੰਹ ਹੀ ਦੂਜੇ ਪਾਸੇ ਮੁੜ ਗਿਆ ਹੈ ਹੁਣ ਤਾਂ ਜੇ ਕਿਧਰੇ ਰਸਤੇ ਵਿੱਚ ਉਹ ਲੜਕਾ ਸਾਡੀਆਂ ਬੱਚੀਆਂ ਨੂੰ ਵੇਖ ਵੇ ਲੈਵੇ ਤਾਂ ਆਪੇ ਹੀ ਸੜਕ ਦੀ ਦੂਜੀ ਸਾਈਡ ਤੇ ਹੋ ਜਾਂਦਾ ਹੈ ਉਹ ਕਹਿਣ ਲੱਗੇ ਸਾਨੂੰ ਤਾਂ ਆਪ ਇਹ ਸਭ ਲੀਲਾ ਸਮਝ ਨਹੀਂ ਆ ਰਹੀ ਕਿ ਇਹ ਕਿਵੇਂ ਵਾਪਰ ਗਿਆ ਜਿਹੜਾ ਲੜਕਾ ਕਈ ਸਾਲਾਂ ਤੋਂ ਬੱਚਿਆਂ ਨੂੰ ਇੰਨਾ ਪਰੇਸ਼ਾਨ ਕਰ ਰਿਹਾ ਹਸੇ ਉਸ ਦਾ ਖਿਆਲ ਇਧਰੋਂ ਕਿਵੇਂ ਮੁੜ ਗਿਆ ਦਾਸ ਨੇ ਕਿਹਾ ਕਿ ਅਸੀਂ ਉਸ ਪਾਤਸ਼ਾਹ ਦੀ ਲੀਲਾ ਨੂੰ ਰਮਜ ਨੂੰ ਨਹੀਂ ਸਮਝ ਸਕੇ ਇਹ ਸੰਭ ਸੁਖਮਣੀ ਸਾਹਿਬ ਜੀ ਦੀ ਬਾਣੀ ਦੀ ਵਡਿਆਈ ਹੀ ਹੈ ਇਹ ਸਾਰੇ ਕਾਰਜ ਸਿੱਧ ਕਰ ਦਿੰਦੀ ਹੈ ਕੁੱਦ ਕੋ ਸਮਾਂ ਬਾਨ ਉਹ ਦਾਸ ਨੂੰ ਫੇਰ ਮਿਲੇ ਤੇ ਉਹਨਾਂ ਦੱਸਿਆ ਕਿ ਉਹਨਾਂ ਦੇ ਆ ਦੋਹਾਂ ਬੱਚਿਆਂ ਦਾ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਬਹੁਤ ਚੰਗੇ ਗੋਰ ਸਿੱਖਾਂ ਦੇ ਘਰ ਮੇਲ ਕਰਵਾ ਦਿੱਤਾ ਹੈ। ਦੋਹਾਂ ਬੱਚਿਆਂ ਦੀ ਸ਼ਾਦੀ ਹੋ ਗਈ ਹੈ ਤੇ ਦੋਨੋਂ ਬੱਚਿਆਂ ਆਪਣੇ ਘਰਾਂ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੀਆਂ ਹਨ। ਕਹਿਣ ਲੱਗੇ ਕਿ ਸਾਡੀ ਸਮਝ ਵਿੱਚ ਹੀ ਨਹੀਂ ਆਉਂਦਾ ਕਿ ਉਹ ਲੜਕਾ ਹੁਣ ਕਦੀ ਸਾਹਮਣੇ ਹੀ ਨਹੀਂ ਆਇਆ। ਉਹਨਾਂ ਦੀ ਇਹ ਸਾਰੀ ਗੱਲ ਸੁਣ ਕੇ ਦਾਸ ਦੇ ਬਾਣੀ ਪ੍ਰਤੀ ਸਰਧਾ ਪਿਆਰ ਹੋਰ ਨਵਦ ਗਿਆ ਤੇ ਦਾਸ ਨੂੰ ਇਹ ਪੱਕਾ ਯਕੀਨ ਹੋ ਗਿਆ ਕਿ ਸੁਖਮਨੀ ਸਾਹਿਬ ਦੀ ਬਾਣੀ ਕਿਸੇ ਦੂਸਰੇ ਸਰੀਰ ਦੇ ਮਨ ਦੇ ਖਿਆਲਾਂ ਨੂੰ ਵੀ ਬਦਲਾਉਣ ਵਿੱਚ ਸਮਰੱਥ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ